ਸਕੂਲਾਂ ਦੇ ਮੁਖੀਆਂ ਨੂੰ, ਹੈਡਮਾਸਟਰਸ ਨੂੰ, ਪ੍ਰਿੰਸੀਪਲਸ ਨੂੰ, ਟੀਚਰਸ ਨੂੰ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਅਕੈਡਮੀਆਂ ਦੇ ਵਿੱਚ ਭੇਜਦੇ ਹਾਂ। ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ, I I M Ahmedabad we training ਹੋ ਚੁੱਕੀ ਹੈ। ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ। ਅੱਜ ਸੱਤਵਾਂ ਬੈਚ ਜਿਹੜਾ ਉਹ ਸਿੰਗਾਪੁਰ ਰਵਾਨਾ ਹੋ ਰਿਹਾ, ਜਿਹਦੇ ਵਿੱਚ ਛੱਤੀ ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ। ਮੈਂ ਮਿਲ ਕੇ ਆਇਆ ਉਹਨਾਂ ਨੂੰ, ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ, ਇਹ ਬਦਲ ਚੁੱਕੇ ਨੇ। ਪਹਿਲਾਂ ਵਾਲਾ ਰੱਟਾ ਸਿਸਟਮ ਜਾਂ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਆਨਸਰ ਸ਼ੀਟ ਤੇ ਲਿਖਣਾ, ਇਹ ਇਹ ਸਾਰਾ ਕੁਝ ਪੁਰਾਣਾ ਹੋ ਗਿਆ। ਹੁਣ ਪੜ੍ਹਾਈ ਦੇ ਬਹੁਤ ਨਵੇਂ-ਨਵੇਂ ਤਰੀਕੇ ਆ ਗਏ। ਸੋ ਜਿੰਨੇ ਵੀ ਟੀਚਰ ਸਾਡੇ ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ, ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ ਹੈ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ। ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਸਾਥੋਂ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਤੇੜੇ ਕਿਤੇ ਉਧਰ ਕਿਤੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ, ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ। ਉਹਨਾਂ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ, ਕਿਉਂਕਿ ਪੇਰੈਂਟ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ, ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਫਰਕ ਪੈ ਜਾਂਦਾ ਕਿ ਸਾਡੇ ਬੱਚੇ ਉਹੋ ਜਿਹੇ ਸਕੂਲਾਂ 'ਚ ਪੜ੍ਹ ਰਹੇ ਨੇ ਜਿੱਥੇ ਸਟਾਫ ਜਿਹੜਾ ਵੈਰੀ ਵੈਰੀ ਵੈਲ ਟ੍ਰੇਨਡ ਹੈ।